ਸਰ, ਇੱਕ ਚੋਰ ਦਾ ਮਾਮਲਾ ਆਇਆ, ਉਹ ਕਿਹੜਾ ਮਾਮਲਾ, ਕਿੱਥੇ ਦਾ ਵਾ ਔਰ ਕੀ ਉਹ 'ਚ, ਅਹ, ਪੁਲਿਸ ਕਰ ਰਹੀ ਹੈ?
ਬੇਸਿਕਲੀ ਸਾਨੂੰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ, ਚੌਂਕੀ ਇੰਚਾਰਜ ਅ, ਕੋਚਰ ਮਾਰਕੀਟ ਦਾ ਏਰੀਆ ਸੀਗਾ ਲਾਜਪਤ ਨਗਰ, ਕਿ ਵੀ ਇੱਕ ਚੋਰ ਹੈਗਾ ਤੇ ਉਹ ਥੋੜਾ ਜਿਹਾ ਐਪਰੈਂਟਲੀ ਮੈਂਟਲੀ ਅਨਸਟੇਬਲ ਸੀਗਾ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਘਰੇ ਐਂਟਰ ਹੋ ਗਿਆ ਸੀਗਾ। ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਫਿਰ ਤੇ ਥੋੜਾ ਮੋਟਾ ਆਪਣੇ ਪੱਧਰ ਤੇ ਕੁੱਟਮਾਰ ਕੀਤੀ ਹੈ ਤੇ ਉਹਨੂੰ ਪੋਲ ਨਾਲ ਬੰਨ੍ਹ ਦਿੱਤਾ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਮੌਕੇ ਤੇ ਗਈ ਹੈ ਤੇ ਫਿਰ ਉਹ ਬੰਦਿਆਂ ਨੇ ਪ੍ਰਾਈਵੇਟ ਉੱਥੇ ਦਾਖਲ ਕਰਾਇਆ, where he was declared dead, ਤੇ ਬਾਕੀ ਮਾਮਲੇ ਦੀ ਛਾਣਬੀਣ ਕਰ ਰਹੇ ਹਾਂ।
ਸਰ, ਇੱਕ ਚੋਰ ਦਾ ਮਾਮਲਾ ਆਇਆ, ਉਹ ਕਿਹੜਾ ਮਾਮਲਾ, ਕਿੱਥੇ ਦਾ ਵਾ ਔਰ ਕੀ ਉਹ 'ਚ, ਅਹ, ਪੁਲਿਸ ਕਰ ਰਹੀ ਹੈ?
ਬੇਸਿਕਲੀ ਸਾਨੂੰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ, ਚੌਂਕੀ ਇੰਚਾਰਜ ਅ, ਕੋਚਰ ਮਾਰਕੀਟ ਦਾ ਏਰੀਆ ਸੀਗਾ ਲਾਜਪਤ ਨਗਰ, ਕਿ ਵੀ ਇੱਕ ਚੋਰ ਹੈਗਾ ਤੇ ਉਹ ਥੋੜਾ ਜਿਹਾ ਐਪਰੈਂਟਲੀ ਮੈਂਟਲੀ ਅਨਸਟੇਬਲ ਸੀਗਾ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਘਰੇ ਐਂਟਰ ਹੋ ਗਿਆ ਸੀਗਾ। ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਫਿਰ ਤੇ ਥੋੜਾ ਮੋਟਾ ਆਪਣੇ ਪੱਧਰ ਤੇ ਕੁੱਟਮਾਰ ਕੀਤੀ ਹੈ ਤੇ ਉਹਨੂੰ ਪੋਲ ਨਾਲ ਬੰਨ੍ਹ ਦਿੱਤਾ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਮੌਕੇ ਤੇ ਗਈ ਹੈ ਤੇ ਫਿਰ ਉਹ ਬੰਦਿਆਂ ਨੇ ਪ੍ਰਾਈਵੇਟ ਉੱਥੇ ਦਾਖਲ ਕਰਾਇਆ, where he was declared dead, ਤੇ ਬਾਕੀ ਮਾਮਲੇ ਦੀ ਛਾਣਬੀਣ ਕਰ ਰਹੇ ਹਾਂ।
ਸਰ, ਇੱਕ ਚੋਰ ਦਾ ਮਾਮਲਾ ਆਇਆ, ਉਹ ਕਿਹੜਾ ਮਾਮਲਾ, ਕਿੱਥੇ ਦਾ ਵਾ ਔਰ ਕੀ ਉਹ 'ਚ, ਅਹ, ਪੁਲਿਸ ਕਰ ਰਹੀ ਹੈ?
ਬੇਸਿਕਲੀ ਸਾਨੂੰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ, ਚੌਂਕੀ ਇੰਚਾਰਜ ਅ, ਕੋਚਰ ਮਾਰਕੀਟ ਦਾ ਏਰੀਆ ਸੀਗਾ ਲਾਜਪਤ ਨਗਰ, ਕਿ ਵੀ ਇੱਕ ਚੋਰ ਹੈਗਾ ਤੇ ਉਹ ਥੋੜਾ ਜਿਹਾ ਐਪਰੈਂਟਲੀ ਮੈਂਟਲੀ ਅਨਸਟੇਬਲ ਸੀਗਾ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਘਰੇ ਐਂਟਰ ਹੋ ਗਿਆ ਸੀਗਾ। ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਫਿਰ ਤੇ ਥੋੜਾ ਮੋਟਾ ਆਪਣੇ ਪੱਧਰ ਤੇ ਕੁੱਟਮਾਰ ਕੀਤੀ ਹੈ ਤੇ ਉਹਨੂੰ ਪੋਲ ਨਾਲ ਬੰਨ੍ਹ ਦਿੱਤਾ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਮੌਕੇ ਤੇ ਗਈ ਹੈ ਤੇ ਫਿਰ ਉਹ ਬੰਦਿਆਂ ਨੇ ਪ੍ਰਾਈਵੇਟ ਉੱਥੇ ਦਾਖਲ ਕਰਾਇਆ, where he was declared dead, ਤੇ ਬਾਕੀ ਮਾਮਲੇ ਦੀ ਛਾਣਬੀਣ ਕਰ ਰਹੇ ਹਾਂ।
ਸਰ, ਇੱਕ ਚੋਰ ਦਾ ਮਾਮਲਾ ਆਇਆ, ਉਹ ਕਿਹੜਾ ਮਾਮਲਾ, ਕਿੱਥੇ ਦਾ ਵਾ ਔਰ ਕੀ ਉਹ 'ਚ, ਅਹ, ਪੁਲਿਸ ਕਰ ਰਹੀ ਹੈ?
ਬੇਸਿਕਲੀ ਸਾਨੂੰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ, ਚੌਂਕੀ ਇੰਚਾਰਜ ਅ, ਕੋਚਰ ਮਾਰਕੀਟ ਦਾ ਏਰੀਆ ਸੀਗਾ ਲਾਜਪਤ ਨਗਰ, ਕਿ ਵੀ ਇੱਕ ਚੋਰ ਹੈਗਾ ਤੇ ਉਹ ਥੋੜਾ ਜਿਹਾ ਐਪਰੈਂਟਲੀ ਮੈਂਟਲੀ ਅਨਸਟੇਬਲ ਸੀਗਾ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਘਰੇ ਐਂਟਰ ਹੋ ਗਿਆ ਸੀਗਾ। ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਫਿਰ ਤੇ ਥੋੜਾ ਮੋਟਾ ਆਪਣੇ ਪੱਧਰ ਤੇ ਕੁੱਟਮਾਰ ਕੀਤੀ ਹੈ ਤੇ ਉਹਨੂੰ ਪੋਲ ਨਾਲ ਬੰਨ੍ਹ ਦਿੱਤਾ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਮੌਕੇ ਤੇ ਗਈ ਹੈ ਤੇ ਫਿਰ ਉਹ ਬੰਦਿਆਂ ਨੇ ਪ੍ਰਾਈਵੇਟ ਉੱਥੇ ਦਾਖਲ ਕਰਾਇਆ, where he was declared dead, ਤੇ ਬਾਕੀ ਮਾਮਲੇ ਦੀ ਛਾਣਬੀਣ ਕਰ ਰਹੇ ਹਾਂ।
ਸਰ, ਇੱਕ ਚੋਰ ਦਾ ਮਾਮਲਾ ਆਇਆ, ਉਹ ਕਿਹੜਾ ਮਾਮਲਾ, ਕਿੱਥੇ ਦਾ ਵਾ ਔਰ ਕੀ ਉਹ 'ਚ, ਅਹ, ਪੁਲਿਸ ਕਰ ਰਹੀ ਹੈ?
ਬੇਸਿਕਲੀ ਸਾਨੂੰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਨੂੰ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ, ਚੌਂਕੀ ਇੰਚਾਰਜ ਅ, ਕੋਚਰ ਮਾਰਕੀਟ ਦਾ ਏਰੀਆ ਸੀਗਾ ਲਾਜਪਤ ਨਗਰ, ਕਿ ਵੀ ਇੱਕ ਚੋਰ ਹੈਗਾ ਤੇ ਉਹ ਥੋੜ੍ਹਾ ਜਿਹਾ ਐਪਰੈਂਟਲੀ ਮੈਂਟਲੀ ਅਨਸਟੇਬਲ ਸੀਗਾ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਘਰੇ ਐਂਟਰ ਹੋ ਗਿਆ ਸੀਗਾ। ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਫਿਰ ਤੇ ਥੋੜ੍ਹਾ ਮੋਟਾ ਆਪਣੇ ਪੱਧਰ ਤੇ ਕੁੱਟਮਾਰ ਕੀਤੀ ਹੈ ਤੇ ਉਹਨੂੰ ਪੋਲ ਨਾਲ ਬੰਨ੍ਹ ਦਿੱਤਾ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਮੌਕੇ ਤੇ ਗਈ ਹੈ ਤੇ ਫਿਰ ਉਹ ਬੰਦਿਆਂ ਨੇ ਪ੍ਰਾਈਵੇਟ ਉੱਥੇ ਦਾਖਲ ਕਰਾਇਆ, where he was declared dead, ਤੇ ਬਾਕੀ ਮਾਮਲੇ ਦੀ ਛਾਣਬੀਣ ਕਰ ਰਹੇ ਹਾਂ।